ਹੈਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਆਪਾਂ ਆਏ ਹੋਏ ਹਾਂ ਦਰਬਾਰ ਸਾਹਿਬ ਤੇ ਆਪਾਂ ਤੁਹਾਨੂੰ ਕਰਾਉਣੇ ਆ ਭੋਰਾ ਸਾਹਿਬ ਦੇ ਦਰਸ਼ਨ। ਥੱਲੇ ਜਾ ਰਹੇ ਆ ਹੁਣ ਆਪਾਂ, ਤੁਹਾਨੂੰ ਸਾਰਾ ਦਿਖਾਉਣੇ ਆ। ਇੱਧਰਲੀ ਜਗ੍ਹਾ ਬਾਹਰ ਹੈ, ਬਾਹਰ ਤੋਂ ਆਪਾਂ ਅੰਦਰ ਜਾ ਰਹੇ ਹਾਂ। ਵਾਹਿਗੁਰੂ ਜੀ, ਸਤਿਨਾਮ ਜੀ, ਵਾਹਿਗੁਰੂ ਜੀ। ਰਾਮਗੜੀਆ ਬੁੰਗਾ ਜੀ ਇਹ, ਉਹਦੇ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ। ਰਾਮਗੜੀਆ ਬੁੰਗਾ ਦੇ ਨੀਚੋਂ ਕਿਸ ਤਰ੍ਹਾਂ ਦੀ ਜਗ੍ਹਾ, ਇਸ ਤਰ੍ਹਾਂ ਜੀ। ਇੱਧਰੋਂ ਆਪਾਂ ਆਏ ਆ ਤੇ ਦੂਜੀ ਸਾਈਡ ਆਪਾਂ ਬਾਹਰ ਨਿਕਲਾਂਗੇ। ਇੱਧਰ ਪਹਿਲਾਂ ਦਿਖਾ ਦਈਏ, ਆ ਇਤਿਹਾਸਕ ਖੂਹ ਹੈ ਇਹਦੇ ਨਾਲ ਹੀ। ਖੂਹ ਦੇ ਕਰੋ ਦਰਸ਼ਨ ਜੀ। ਇਸ ਜਗ੍ਹਾ ਦੇ ਅੰਦਰ ਜਾ ਕੇ ਰਾਮਗੜੀਆ ਬੁੰਗਾ ਦੇ ਉੱਪਰ ਚੜ੍ਹ ਜਾਈਦਾ। ਇੱਥੇ ਹਨੇਰਾ ਜੀ, ਆਪਾਂ ਅੰਦਰ ਨਹੀਂ ਜਾਂਦੇ। ਆ ਦੂਜਾ ਪਾਰਟ ਆ ਗਿਆ। ਹੁਣ ਆਪਾਂ ਤੀਜੇ ਪਾਰਟ 'ਚ ਐਂਟਰੀ ਮਾਰਦੇ ਹਾਂ। ਇੱਕ ਇੱਧਰ ਹੈ ਜੀ ਰੂਮ। ਦੇਖੋ, ਮਿਲੋ ਕਮਲਜੀਤ ਕਿਚਨ ਬਲੌਗ।
ਕਿਹਨੂੰ ਦਰਸ਼ਨ ਕਰਾ ਰਹੀ?
ਆਪਣੇ YouTube family ਨੂੰ।
ਅੱਛਾ, ਕਿਹੜੀ ਆ?
ਵੀਡੀਓ ਬਣਾਉਣੀ ਆ। ਹਾਂ, ਆ ਦੇਖੋ ਜੀ, ਇਸ ਤਰ੍ਹਾਂ ਦਾ ਬਣਿਆ ਹੋਇਆ ਇਹ। ਇੱਕ ਇੱਧਰ ਬਣ ਗਿਆ ਰੂਮ।
ਰਾਮਗੜੀਆ ਬੂੰਗਾ ਜੀ ਇੱਕ ਸਾਈਡ ਤੇ, ਉਹਦੇ ਉੱਪਰ ਵੀ ਚੜ੍ਹਿਆ ਜਾਂਦਾ, ਪਰ ਉੱਥੇ ਲਾਈਟਾਂ ਨਹੀਂ ਆ, ਆਪਾਂ ਉੱਪਰ ਨਹੀਂ ਜਾਂਦੇ, ਆਪਾਂ ਨੀਚੋਂ ਨੀਚੋਂ ਤੁਹਾਨੂੰ ਦਿਖਾ ਦਿੰਨੇ ਆ। ਬਹੁਤ ਸਾਰੇ ਮੇਰੇ ਵੀਰ ਭੈਣਾਂ ਨੇ ਦਰਸ਼ਨ ਕੀਤੇ ਹੋਣਗੇ ਤੇ ਜਿਨ੍ਹਾਂ ਨੇ ਦੇਖਿਆ ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ, ਜਿਨ੍ਹਾਂ ਨੇ ਨਹੀਂ ਦੇਖਿਆ, ਪਹਿਲੀ ਵਾਰ ਦੇਖਿਆ, ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਤੁਸੀਂ ਇਸ ਜਗ੍ਹਾ ਦੇ ਦਰਸ਼ਨ ਕਰੇ ਆ? ਰਾਮਗੜੀਆ ਬੂੰਗਾ ਜੀ, ਜਿਹੜਾ ਲੰਗਰ ਹਾਲ ਦੇ ਨਾਲ ਹੀ ਆ। ਆਪਾਂ ਐਂਟਰ ਕਰਦੇ ਹਾਂ ਲੰਗਰ ਹਾਲ ਨੂੰ, ਉਦੋਂ ਪਹਿਲਾਂ ਆਉਂਦਾ ਉੱਥੇ ਆ ਇਹ। ਪਹਿਲਾਂ ਮੈਨੂੰ ਆਏਂ ਸੀ ਵੀ ਕਿਤੇ ਇਹ ਨਾ ਹੋਵੇ ਵੀਡੀਓ ਬਣਾਉਣ ਤੋਂ ਰੋਕਣ, ਮੈਂ ਤਾਂ ਨਹੀਂ ਤੁਹਾਨੂੰ ਦੱਸਿਆ। ਮੌਕੇ ਤੇ ਆ ਕੇ ਆਪਾਂ ਬਣਾ ਰਹੇ ਹਾਂ। ਚਲੋ ਜੀ, ਠੀਕ ਆ, ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਜ਼ਰੂਰ ਕਮੈਂਟ ਕਰਕੇ ਦੱਸਿਓ ਜੀ।
ਆਹ ਤਾਂ ਪਹਿਲਾਂ ਜਿਹੜਾ ਸੀ ਉਹ ਫਿਰ ਲੱਗੂਗਾ।
ਹੁਣ ਆਪਾਂ ਬਾਹਰ ਚੱਲਦੇ ਹਾਂ। ਆਜੋ ਸੰਗਤੇ। ਇੱਧਰ ਆਪਾਂ ਹੁਣ ਉੱਪਰ ਜਾ ਰਹੇ ਹਾਂ ਬਾਹਰ ਜੀ। ਜ਼ਰੂਰ ਕਮੈਂਟ ਕਰਕੇ ਦੱਸਿਓ ਜੀ, ਕਿਹਨੇ ਕਿਹਨੇ ਦਰਸ਼ਨ ਕੀਤੇ ਆ, ਕਿਹਨੇ ਕਿਹਨੇ ਪਹਿਲੀ ਵਾਰ ਵੇਖਿਆ। ਜਸਪ੍ਰੀਤ punjabi Boutique ਤੇ ਕਮਲਜੀਤ ਕਿਚਨ ਵਲੌਗ, ਦੋਵੇਂ ਭੈਣਾਂ ਨਾਲ ਇੱਧਰ ਕੰਮ ਚੱਲੀ ਜਾ ਰਿਹਾ ਜੀ। ਠੀਕ ਹੈ ਜੀ, ਹੁਣ ਆਪਾਂ ਚੱਲਦੇ ਹਾਂ ਬਾਹਰ। ਇੱਥੇ ਦਰਬਾਰ ਸਾਹਿਬ ਦਿਖਦਾ ਤੇ ਆਪਾਂ ਫਰੰਟ ਤੋਂ ਤੁਹਾਨੂੰ ਦਿਖਾ ਦਿੰਨੇ।